ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸਾਰੇ ਵਰਕ ਵਾਲੇ ਰਹਿਣਗੇ। ਕੁਛ ਕੁ ਇਹ ਪਸ਼ਮੀਨੇ ਦੇ ਉੱਪਰ ਨੇ, ਖਾਦੀ ਪਸ਼ਮੀਨੇ ਤੇ, ਕੁਛ ਕੁ ਹੈਗੇ ਨੇ ਜੀ ਸਿਲਕ ਪਸ਼ਮੀਨੇ ਤੇ, ਇੱਕ ਦੋ ਸੂਟ ਹੈਗੇ ਨੇ ਜਿਹੜੇ ਕਰੇਪ ਤੇ ਬਣੇ ਹੋਏ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਿਓ ਜੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ, ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ ਹੁਣ ਆਪਾਂ ਨੇ ਇਹ ਜਲਦੀ ਜਲਦੀ ਮੈਂ ਪਾਰਸਲ ਲਗਾਉਣੇ ਨੇ, ਸਰਦਾਰ ਜੀ ਨੂੰ ਫੜਾਉਂਗੀ। ਠੰਡ ਬਹੁਤ ਆ, ਮੇਰਾ ਅੱਜ ਸਰੀਰ ਵੀ ਕੰਡਮ ਹੋਇਆ ਪਿਆ। ਕਿਆ ਰੋਜ਼ ਬਾਜ਼ਾਰ ਜਾਣਾ, ਗੱਡੀਆਂ ਦਾ ਇਹ ਹੋ ਜਾਂਦਾ ਜੀ, ਜਾਮ ਬਹੁਤ ਜ਼ਿਆਦਾ ਲੱਗਦਾ ਉੱਥੇ, ਟਾਈਮ ਦੁੱਗਣਾ ਲੱਗ ਜਾਂਦਾ ਹੈ ਨਾ। ਅਤੇ ਅਸੀਂ ਹੁਣ ਸਕੂਟਰੀ 'ਤੇ ਜਲਦੀ ਨਿਕਲ ਜਾਂਦੇ ਹਾਂ ਬਾਜ਼ਾਰ ਦੇ ਵਿੱਚੋਂ, ਜਾਮ ਦੇ ਵਿੱਚੋਂ ਔਖਾ ਹੋ ਜਾਂਦਾ। ਤਾਂ ਕਰਕੇ ਅਸੀਂ ਗੱਡੀ ਬਹੁਤ ਘੱਟ ਕੱਢਦੇ ਹਾਂ ਅਤੇ ਠੰਡ ਬਹੁਤ ਜ਼ਿਆਦਾ ਹੋਈ ਪਈ। ਹੁਣ ਮੈਨੂੰ ਐਂ ਵੀ ਮੇਰਾ ਅੱਜ ਵਾਲਾ ਗੇੜਾ ਮਿਸ ਹੋ ਜੇ ਤਾਂ ਮੈਂ ਅੱਜ ਘਰੇ ਰੈਸਟ ਕਰ ਲਾਂ। ਅਤੇ ਸਰਦਾਰ ਜੀ ਨੂੰ ਦੋ ਤਿੰਨ ਐਮਰਜੈਂਸੀ ਪਾਰਸਲ ਨੇ, ਆਪਾਂ ਉਹ ਫੜਾ ਦਾਂਗੇ ਅਤੇ ਟੇਲਰ ਦਾ ਸਮਾਨ ਫੜਾਵਾਂਗੇ। ਬਾਕੀ ਪਾਰਸਲ ਆਪਾਂ ਦਿਨ ਦੇ ਵਿੱਚ ਆਰਾਮ ਨਾਲ ਬਹਿ ਕੇ ਉਹਨਾਂ ਦੇ ਐਡਰੈਸ ਵਗੈਰਾ ਲਿਖ ਕੇ ਪੈਕ ਕਰਕੇ ਕੱਲ੍ਹ ਨੂੰ ਫੇਰ ਫੜਾ ਦਾਂਗੇ ਜੀ। ਇਸ ਤਰ੍ਹਾਂ ਹੈ ਨਾ, ਜਦੋਂ ਇੱਕ ਬੰਦਾ ਘਰੋਂ ਜਾਂਦਾ ਠੰਡ ਦੇ ਵਿੱਚ, ਫਿਰ ਸਾਰਿਆਂ ਨੇ ਜ਼ਰੂਰੀ ਥੋੜ੍ਹਾ ਠੰਡ 'ਚ ਮਰਨਾ ਹੁੰਦਾ। ਜਦੋਂ ਆਪਣੀ ਕੋਈ ਮਜਬੂਰੀ ਹੈ, ਐਮਰਜੈਂਸੀ ਹੈ, ਫਿਰ ਤਾਂ ਜਾਣਾ ਪੈਂਦਾ ਜੀ। ਚਲੋ ਜੀ ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਸੂਟ ਦਿਖਾ ਦਈਏ ਆਪਾਂ, ਸਿਲਕ ਪਸ਼ਮੀਨੇ ਤੇ ਬਣਿਆ ਹੋਇਆ ਇਹ। ਮੇਰਾ ਖਿਆਲ ਇਹ ਡਿਜ਼ਾਈਨ ਦੇ ਦੋ ਸੂਟ ਬਣੇ ਹੋਏ ਨੇ ਆਪਣੇ ਕੋਲੇ। ਸੂਟਾਂ ਦੇ ਕਲਰ ਚੇਂਜ ਕਰਤੇ ਦੀਦੀ ਨੇ, ਡਿਜ਼ਾਈਨ ਸੇਮ ਰਿਹਾ, ਨਾਪ ਵੀ ਅਲੱਗ-ਅਲੱਗ ਹੈ। ਲਓ ਜੀ, ਇਸ ਤਰ੍ਹਾਂ ਮਹਿੰਦੀ ਦੇ ਨਾਲ ਮਹਿਰੂਨ ਵਾਲਾ ਕੰਬੀਨੇਸ਼ਨ ਹੈ। ਥੋੜ੍ਹਾ ਜਿਹਾ ਨਾ ਕਲਰ ਫੈਬਰਿਕ ਦੇ ਵਿੱਚੋਂ ਚੇਂਜ ਹੋ ਕੇ ਆ ਜਾਂਦਾ। ਤੁਸੀਂ ਇਹ ਨਾ ਕਹੋ ਵੀ ਜੇ ਹੋਰ ਵੀ ਕਰਵਾਉਣੇ ਨੇ ਤਾਂ ਤੁਹਾਨੂੰ ਮਿਲ ਜਾਣਗੇ ਇਹ ਕਲਰ। ਹੁਣ ਜਲਦੀ ਜਲਦੀ ਸਿਲੈਕਟ ਕਰ ਲਿਓ ਜੀ। ਲਓ ਜੀ, ਇਸ ਤਰ੍ਹਾਂ ਇਹਦਾ ਘੇਰ ਤੇ ਕੰਮ ਰਹੂਗਾ। ਮੈਂ ਤੁਹਾਨੂੰ ਨਾਲ ਇਹਦੀ ਪਿੱਕ ਲਾਉਂਗੀ ਵੀ ਬਣਿਆ ਹੋਇਆ ਸੂਟ ਕਿਵੇਂ ਲੱਗੂਗਾ। ਜੇ ਤੁਸੀਂ ਇਹਨੂੰ ਬੈਕ ਤੇ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬੈਕ ਤੇ ਵੀ ਕਰਵਾ ਸਕਦੇ ਹੋ, ਪਰ ਇਹ ਫਰੰਟ ਫਰੰਟ ਦਾ ਡਿਜ਼ਾਈਨ ਸੀ ਆਪਣੇ ਕੋਲੇ। ਆਪਾਂ ਤੁਹਾਨੂੰ ਫਰੰਟ ਦੇ ਵਿੱਚ ਡਿਜ਼ਾਈਨ ਸੂਟ ਆ ਜਿਹੜਾ ਰੈਡੀ ਕਰਕੇ ਦਿੱਤਾ। ਕਦੇ ਵਾਸਤੇ ਵੀ ਜੇ ਤੁਸੀਂ ਸੂਟ ਰੈਡੀ ਬਣਵਾਓ ਜੀ ਕੱਟ ਵਰਕ ਵਾਲਾ, ਇਹਦਾ ਕੱਟ ਵਰਕ ਨਾ ਕਟਾਇਆ ਕਰੋ, ਜਿਹੜਾ ਸੂਟ ਹੈ ਨਾ ਇਹ ਖਰਾਬ ਹੋ ਜਾਂਦਾ। ਜਦੋਂ ਹੁਣ ਆਪਾਂ ਐਦਾਂ ਹੀ ਤਰਪਾਈ ਕਰ ਲਈ ਸੂਟ ਦੀ ਹੈ ਜਿਹੜੀ ਹੈਗੀ ਗ੍ਰੇਸ ਜ਼ਿਆਦਾ ਬਣ ਜਾਂਦੀ ਹੈ, ਤਿੰਨ ਚਾਰ ਸਾਲ ਇਹਨੂੰ ਸੂਟ ਨੂੰ ਕੁਛ ਨਹੀਂ ਹੁੰਦਾ, ਨਹੀਂ ਇਹ ਇੱਕ ਸਾਲ ਦੇ ਵਿੱਚ ਹੀ ਧੋ ਕੇ ਕੱਟ ਵਰਕ ਹੈ ਜਿਹੜਾ ਖਰਾਬ ਹੋ ਜਾਂਦਾ। ਲਓ ਜੀ, ਇਹਦਾ ਇਸ ਤਰ੍ਹਾਂ ਦਾ ਰਹੂਗਾ ਜੀ ਬਾਜੂ ਦਾ ਕੰਮ। ਸਿਲਕ ਪਸ਼ਮੀਨੇ ਦਾ ਸੂਟ ਰਹੂਗਾ। ਇਹਨੂੰ ਤੁਸੀਂ ਖਾਦੀ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ ਜੀ, ਟੀਸਟਾ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਟੀਸਟਾ ਕਟਰਾਈ ਤੇ ਵੀ ਕਰਵਾ ਸਕਦੇ ਹੋ, ਜੋ ਵੀ ਤੁਹਾਡੀ ਚੁਆਇਸ ਹੈ ਤੁਸੀਂ ਕਰਵਾ ਸਕਦੇ ਹੋ ਇਹਨੂੰ। ਲਓ ਜੀ, ਸਿਲਕ ਪਸ਼ਮੀਨੇ ਤੇ ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਪੱਚੀ ਸੌ ਰੁਪਏ ਬਿਨਾਂ ਦੁਪੱਟੇ ਤੋਂ। ਜੇ ਤੁਸੀਂ ਟਾਈ ਡਾਈ ਦੁਪੱਟਾ ਐਡ ਕਰੋਗੇ ਤਾਂ ਤੁਹਾਨੂੰ ਹਜ਼ਾਰ ਰੁਪਏ ਦੁਪੱਟੇ ਦਾ ਜਿਹੜਾ ਨਾਲ। ਹੁਣ ਤਾਂ ਪਸ਼ਮੀਨੇ ਦੇ ਦੁਪੱਟੇ ਵੀ ਆ ਗਏ, ਬਹੁਤ ਸੋਹਣੇ ਲਾਈਟ ਵੇਟ ਨੇ ਬਹੁਤ। ਜਿਵੇਂ ਇੱਥੋਂ ਦੀਦੀ ਨੇ ਇੱਕ ਨੇ ਵਾਈਟ ਮੰਗਾਏ ਤੇ ਉਹਨਾਂ ਦਾ ਦੁਬਾਰਾ ਤੋਂ ਦੁਪੱਟਿਆਂ ਦਾ ਰਿਪੀਟ ਦੇ ਵਿੱਚ ਆਰਡਰ ਆ ਗਿਆ। ਲਓ ਜੀ, ਇਹ ਇਸ ਤਰ੍ਹਾਂ ਦਾ ਕਲਰ ਬਣੂਗਾ, ਪੱਚੀ ਸੌ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ।
ਅਗਲਾ ਸੂਟ ਆ ਗਿਆ ਜੀ, ਇਸੇ ਦਾ ਹੀ ਡਿਜ਼ਾਈਨ ਦਿਖਾ ਦਈਏ ਆਪਾਂ ਪਹਿਲਾਂ। ਇਹ ਹੈਗਾ ਪੂਰਾ ਪ੍ਰੋਪਰ ਮਹਿਰੂਨ ਤੇ, ਉਹ ਮਹਿੰਦੀ ਰਸਟ ਜੇ ਨਾਲ ਬਣਿਆ ਹੋਇਆ ਜੀ, ਇਹ ਪ੍ਰੋਪਰ ਮਹਿਰੂਨ ਤੇ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਗਲੇ ਦਾ ਡਿਜ਼ਾਈਨ ਰਹੂਗਾ। ਦੇਖੋ, ਸੇਮ ਹੀ ਹੈ, ਬਸ ਕਲਰ ਕਲਰ ਦਿਖਾ ਦਿੰਦੇ ਆਪਾਂ ਤੁਹਾਨੂੰ ਵੀ ਮਹਿਰੂਨ ਤੇ ਬਣਿਆ ਹੋਇਆ ਕਿੱਦਾਂ ਦਾ ਲੱਗਦਾ। ਕਲਰ ਸੇਮ ਹੈ, ਲਓ ਡਿਜ਼ਾਈਨ ਵੀ ਸੇਮ ਹੈ, ਕਲਰ ਅਲੱਗ ਤੋਂ ਹੈ। ਬਾਜੂ ਦਾ ਵਰਕ ਵੀ ਸੇਮ ਰਹੂਗਾ, ਪ੍ਰਾਈਜ਼ ਵੀ ਸੇਮ ਰਹੂਗਾ ਜੀ। ਦੇਖੋ ਜੀ, ਆਪਣੇ ਕੋਲ ਉਹ ਕੰਮ ਤਾਂ ਹੈ ਨਹੀਂ ਹਨਾ ਵੀ ਆਪਾਂ ਕੰਪਿਊਟਰ ਵਾਲੀ ਮਸ਼ੀਨ ਦਾ ਸੂਟ ਹੈ ਜਿਹੜਾ ਲਿਆ ਕੇ ਸੇਲ ਕਰ ਦਈਏ। ਆਪਾਂ ਆਪ ਸਿੰਗਲ ਸਿੰਗਲ ਸੂਟ ਰੈਡੀ ਹੁੰਦਾ ਜੀ। ਜਦੋਂ ਸਿੰਗਲ ਸੂਟ ਰੈਡੀ ਹੁੰਦਾ, ਉਹ ਫਿਰ ਥੋੜ੍ਹਾ ਜਿਹਾ ਕੋਸਟਲੀ ਵੀ ਹੋ ਜਾਂਦਾ ਹੈ ਨਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹ ਟੀਸਟਾ ਦੀ ਕਟਰਾਈ ਤੇ। ਟੀਸਟਾ ਦੀ ਕਟਰਾਈ ਦੇ ਆਪਣੇ ਕੋਲੇ ਕਲਰ ਅਵੇਲੇਬਲ ਨੇ, ਬਹੁਤ ਸੋਹਣੇ ਸਰਦਾਰੀ ਲੁੱਕ ਦੇ ਸੂਟ ਨੇ, ਸੂ ਕਲਰ ਨੇ ਉਹ। ਮੈਂ ਤੁਹਾਨੂੰ ਕੋਸ਼ਿਸ਼ ਕਰਦੀ ਹਾਂ ਵੀ ਉਹਨਾਂ ਦੇ ਸਾਰੇ ਜਿਹੜੇ ਇੱਕ ਕਲਰ ਆਪਣੇ ਕੋਲੇ ਅਵੇਲੇਬਲ ਨੇ ਆਪਾਂ ਦਿਖਾ ਦਈਏ ਤੁਹਾਨੂੰ। ਇਹ ਬਣਿਆ ਹੋਇਆ ਜੀ ਇਹਦਾ ਕਮੀਜ਼ ਦੇ ਵਿੱਚ ਤੁਹਾਨੂੰ ਰਹੂਗੀ ਜੀ ਬੂਟੀ। ਇੱਧਰ ਬਾਗੀ ਟੈ ਕਹਿੰਦੇ ਹੁੰਦੇ ਨੇ ਕਾਲਿਆਂ ਮੂਹਰੇ ਟੋਈ ਟੋਏ। ਮੈਂ ਸਰਦਾਰ ਜੀ ਨੂੰ ਰੋਟੀ ਵੀ ਬਣਾਉਣੀ ਹੈ। ਦੇਖੋ ਜੀ, ਇਸ ਤਰ੍ਹਾਂ ਸ਼ਰਟ ਦੇ ਵਿੱਚ ਉੱਪਰ ਗਲੇ ਤੱਕ ਤੁਹਾਨੂੰ ਬੂਟੀ ਮਿਲੂਗੀ ਜੀ ਇਹਦੇ, ਤਿੰਨ ਦੋ ਇੱਕ ਦੀ ਬੂਟੀ ਰਹੂਗੀ, ਟੀਸਟਾ ਦੀ ਕਟਰਾਈ ਹੈ ਤੇ ਇਹਦੇ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਇਸ ਤਰ੍ਹਾਂ ਦਾ ਵਰਕ ਮਿਲੂਗਾ। ਕੰਮ ਦੇਖੋ ਜੀ ਪੂਰਾ, ਸਿੰਗਲ ਟਾਂਕਾ, ਜ਼ੀਰੋ ਟਾਂਕਾ ਵੀ ਫੇਲ ਕਰਿਆ ਪਿਆ। ਲਓ ਜੀ, ਪੂਰਾ ਸੌ ਵਧੀਆ ਵਾਲਾ ਤੁਹਾਨੂੰ ਕੰਮ ਮਿਲੂਗਾ। ਇਸੇ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਮਿਲੂਗਾ ਜੀ ਇਹਦੀ ਸਲਵਾਰ ਤੇ। ਇਹਦਾ ਸਲਵਾਰ ਦਾ ਕੰਮ ਵੀ ਹੋਇਆ ਹੋਇਆ। ਨਹੀਂ ਸੌਰੀ, ਇਹ ਵਾਲਾ ਕੰਮ ਸਲਵਾਰ ਤੇ ਰਹੂਗਾ ਤੇ ਇਸ ਤਰ੍ਹਾਂ ਦੀ ਬੂਟੀ ਤੁਹਾਨੂੰ ਪੂਰੀ ਉੱਪਰ ਤੱਕ ਬਾਜੂ ਤੇ ਮਿਲੂਗੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਟੀਸਟਾ ਦੀ ਕਟਰਾਈ ਤੇ ਤੁਹਾਨੂੰ ਇਹਦਾ ਪ੍ਰਾਈਸ ਪਊਗਾ ਜੀ ਅਠਾਈ ਸੌ ਰੁਪਏ, ਕਿਉਂ ਜਿਹੜਾ ਟੀਸਟਾ ਦੀ ਕਟਰਾਈ ਹੈ ਇਹਦਾ ਪਲੇਨ ਸੂਟ ਦਾ ਰੇਟ ਜ਼ਿਆਦਾ ਹੈਗਾ, ਇਸ ਕਰਕੇ। ਲਓ ਜੀ, ਜੇ ਤੁਸੀਂ ਇਕੱਲਾ ਪਲੇਨ ਸੂਟ ਲਓਗੇ ਟੀਸਟਾ ਦੀ ਕਟਰਾਈ ਦਾ ਜੀ, ਤਾਂ ਤੁਹਾਨੂੰ ਪੰਦਰਾਂ ਸੌ ਸਾਢੇ ਪੰਦਰਾਂ ਸੌ ਦੇ ਵਿੱਚ ਪਊਗਾ। ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਉਹਦੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਇਹ ਪਿਸਤਾ ਕਲਰ ਸਿੰਗਲ ਹੀ ਰਹਿ ਗਿਆ। ਖਾਦੀ ਦੇ ਜਿਹੜੇ ਵੀ ਆਪਾਂ ਛੇ ਸੱਤ ਸੂਟ ਵਰਕ ਕਰਵਾਏ ਤੇ ਸਾਰੇ ਸੇਲ ਹੋ ਗਏ। ਜੇ ਤੁਹਾਨੂੰ ਜਲਦੀ ਚਾਹੀਦਾ, ਇਹ ਸੂਟ ਆਪਣੇ ਕੋਲ ਇਸ ਟਾਈਮ ਰੈਡੀ ਹੈ। ਦੇਖੋ ਜੀ, ਆਰੀ ਦਾ ਕੰਮ ਮਿਲੂਗਾ, ਸਾਰੇ ਕਲਰ ਥ੍ਰੈਡ ਲੱਗੇ ਹੋਏ ਨੇ। ਦੇਖੋ ਜੀ, ਜਿਹੜਾ ਵੀ ਕੰਮ ਆਪਾਂ ਸਿੰਗਲ ਸਿੰਗਲ ਜੇ ਤਾਂ ਇੱਕ ਕਲਰ ਨਾਲ ਕਰਾਉਂਦੇ ਆ, ਉਹਦਾ ਰੇਟ ਘੱਟ ਹੋਊਗਾ ਜੀ। ਜਦੋਂ ਆਪਾਂ ਉਹਦੇ ਵਿੱਚ ਇੰਨੇ ਸਾਰੇ ਕਲਰ ਐਡ ਕਰਦੇ ਹਾਂ ਤਾਂ ਕਾਰੀਗਰ ਦੀ ਮਿਹਨਤ ਹੈ ਜਿਹੜੀ ਦੁੱਗਣੀ ਹੋ ਜਾਂਦੀ ਹੈ, ਕਿਉਂਕਿ ਉਹਨੂੰ ਵਾਰ-ਵਾਰ ਧਾਗਾ ਚੇਂਜ ਕਰਨਾ ਪੈਂਦਾ। ਪੂਰਾ ਆਰੀ ਵਰਕ ਦਾ ਕੰਮ ਰਹੂਗਾ ਜੀ, ਇਸ ਤਰ੍ਹਾਂ ਬਾਜੂ ਤੇ ਰਹੂਗਾ। ਦੇਖੋ, ਸੇਮ ਡਿਜ਼ਾਈਨ ਤੁਹਾਨੂੰ ਬਾਜੂ ਤੇ ਮਿਲੂਗਾ। ਕੰਮ ਦੇਖੋ, ਬਰੀਕ ਬਰੀਕ ਆਰੀ ਦਾ ਕੰਮ ਹੋਇਆ ਹੋਇਆ। ਖਾਦੀ ਸਿਲਕ ਪਸਮੀਨੇ ਦਾ ਸੂਟ ਹੈ ਜੀ। ਇਹਦਾ ਪ੍ਰਾਈਸ ਵੀ ਤੁਹਾਨੂੰ ਫਰੰਟ ਤੇ ਕਮੀਜ਼ ਦੇ ਵਿੱਚ ਬੂਟੀ ਮਿਲੂਗੀ ਸਾਰੇ 'ਚ। ਇਹਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਰੁਪਏ। ਇਹਦੇ ਵਿੱਚ ਤੁਹਾਨੂੰ ਫਿਲਹਾਲ ਵਰਕ ਹੋਏ ਹੋਏ ਦੋ ਹੀ ਕਲਰ ਅਵੇਲੇਬਲ ਨੇ, ਜੇ ਜਲਦੀ ਚਾਹੀਦੇ ਨੇ। ਇਹ ਇੱਕ ਹੈਗਾ ਜੀ ਪਰਪਲ, ਲਓ ਜੀ, ਇਹਦਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ, ਸੇਮ ਤਾਂ ਨਹੀਂ ਕਿਤੇ? ਨਹੀਂ, ਫਰਕ ਹੈ। ਇਹ ਤੇ ਡਿਜ਼ਾਈਨ ਹੋਰ ਤਰ੍ਹਾਂ ਦਾ ਜੀ, ਇਹ ਤੇ ਇਸ ਤਰ੍ਹਾਂ ਦਾ ਬਣਿਆ ਹੋਇਆ, ਇਹ ਤੇ ਫਲਾਵਰ ਹੋਰ ਡਿਜ਼ਾਈਨ ਦੇ ਬਣੇ ਹੋਏ ਨੇ। ਘੇਰ ਦਾ ਵਰਕ ਮਿਲੂਗਾ, ਬਾਜੂ ਦਾ ਮਿਲੂਗਾ। ਇਸ ਤਰ੍ਹਾਂ ਦਾ ਇਹਦਾ ਪੂਰਾ ਜਾਮਨੀ ਕਲਰ ਹੈ ਪ੍ਰੋਪਰ, ਬਹੁਤ ਟ੍ਰੈਂਡ ਦੇ ਵਿੱਚ ਹੈ ਇਹ ਕਲਰ। ਸਾਰੇ ਕਮੀਜ਼ ਦੇ ਵਿੱਚ ਆਰੀ ਦੀ ਤੁਹਾਨੂੰ ਸਾਰਾ ਕੰਮ ਇਹਦੇ ਵਿੱਚ ਟੋਟਲੀ ਆਰੀ ਦਾ, ਕੋਈ ਵੀ ਇਹਦੇ ਵਿੱਚ ਹੋਰ ਐਡ ਨਹੀਂ ਹੈਗਾ। ਕਲਰ ਥ੍ਰੈਡ ਲੱਗਿਆ ਹੋਇਆ, ਕੋਈ ਜਰੀ ਨਹੀਂ ਲੱਗੀ। ਪੱਚੀ ਸੌ ਰੁਪਏ ਸੂਟ ਆਪਣੇ ਕੋਲ ਅਵੇਲੇਬਲ ਨੇ, ਚਾਹੇ ਤੁਸੀਂ ਅੱਜ ਹੀ ਪੇਮੈਂਟ ਕਰਕੇ ਆਪਣੇ ਸੂਟਾਂ ਦਾ ਪਾਰਸਲ ਲਗਵਾ ਸਕਦੇ ਹੋ। ਲਓ ਜੀ, ਅਗਲਾ ਆ ਗਿਆ ਜੀ, ਅੱਸੀ ਗ੍ਰਾਮ ਕਰੇਪ ਤੇ ਬਣਿਆ ਹੋਇਆ। ਦੇਖੋ, ਇਹ ਆਪਾਂ ਪਿਓਰ ਕਰੇਪ ਤੇ, ਅੱਸੀ ਗ੍ਰਾਮ ਦੀ ਕਰੇਪ ਤੇ ਸੂਟ ਰੈਡੀ ਕੀਤਾ। ਇਸ ਤਰ੍ਹਾਂ ਦਾ ਫਰੋਜੀ ਕਲਰ ਹੈ ਇਹਦਾ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਇਹਦਾ ਘੇਰ ਤੇ ਕੰਮ ਹੋਊਗਾ ਜੀ। ਲਓ ਜੀ, ਇਹ ਆਪਾਂ ਨੇ ਸਟਿਚਿੰਗ ਲਈ ਦੇਣਾ, ਗਲੇ ਤੇ ਕੰਮ ਹੋਊਗਾ ਇਸ ਤਰ੍ਹਾਂ ਦਾ ਤੇ ਇਹਦਾ ਘੇਰ ਦਾ ਕੰਮ ਮਿਲੂਗਾ ਤੁਹਾਨੂੰ। ਪੂਰਾ ਮਸ਼ੀਨ ਦੇ ਨਾਲ ਰੈਡੀ ਹੋਇਆ ਹੈ ਇਹ। ਦੇਖੋ, ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ ਇਹਦੇ, ਬਹੁਤ ਸੋਹਣੇ। ਲਓ ਜੀ, ਇਹਦਾ ਤੁਹਾਨੂੰ ਬਾਜੂ ਦਾ ਕੰਮ ਦਿਖਾ ਦਈਏ ਆਪਾਂ। ਸੇਮ ਡਿਜ਼ਾਈਨ ਐਮਬੀ ਵਾਲਾ ਤੁਹਾਨੂੰ ਬਾਜੂ ਤੇ ਮਿਲੂਗਾ ਜੀ, ਇਹ ਨਹੀਂ ਹੈਗਾ ਬਾਜੂ ਤੇ ਵੀ ਆਪਾਂ ਨੇ ਥੋੜਾ ਫਲਾਵਰ ਬਣਾਤਾ। ਦੇਖੋ, ਲਓ ਜੀ, ਇਹ ਤੁਹਾਨੂੰ ਆਪਾਂ, ਲਓ ਜੀ, ਇਹ ਅੱਸੀ ਗ੍ਰਾਮ ਕਰੇਪ ਤੇ ਬਣਿਆ ਹੋਇਆ ਜੀ। ਇਹਦਾ ਰੇਟ ਮੈਂ ਤੁਹਾਨੂੰ ਨਾਲ ਮੈਂਸ਼ਨ ਕਰ ਦੂੰਗੀ। ਪਹਿਲਾਂ ਆਪਾਂ ਨੇ ਇਹ ਪਸਮੀਨੇ ਦੀ ਬਣਾਏ ਸੀਗੇ। ਮੈਂ ਅੱਸੀ ਗ੍ਰਾਮ ਕਰੇਪ ਦਾ ਹਜੇ ਮੈਨੂੰ ਰੇਟ ਇਹਦਾ ਆਪਾਂ ਬਿਲ ਬੁੱਲ ਦੇਖਿਆ ਨਹੀਂ, ਤਿਆਰ ਨਹੀਂ ਕਰਿਆ ਕੀ ਕੁਛ ਹੈ, ਮੈਂ ਤੁਹਾਨੂੰ ਨਾਲ ਉੱਪਰ ਲਿਖ ਦੂੰਗੀ, ਹੈ ਨਾ। ਲਓ ਜੀ, ਲਓ ਜੀ, ਇਸ ਤੋਂ ਬਾਅਦ ਇਹ ਹੈਗਾ ਜੀ ਮਸਟਰਡ ਕਲਰ ਸਿਲਕ ਪਸਮੀਨੇ ਦਾ। ਬਾਰਾਂ ਪੰਦਰਾਂ ਸੂਟ ਰੈਡੀ ਹੋ ਕੇ ਆਏ ਨੇ, ਸਾਰੇ ਆਪਣੇ ਬੁੱਕ ਵਾਲੀ ਨੇ ਜੀ, ਹਜੇ ਤਾਂ ਰਹਿ ਗਏ। ਇਹ ਇਸ ਤਰ੍ਹਾਂ ਕੱਟ ਵਾਲਾ ਡਿਜ਼ਾਈਨ ਮਿਲੂਗਾ ਤੁਹਾਨੂੰ। ਲਓ ਜੀ, ਸਿਲਕ ਪਸਮੀਨੇ ਦਾ ਮਸਟਰਡ ਕਲਰ ਹੈ ਜਿਹੜਾ ਮੇਰੇ ਬਣਿਆ ਹੋਇਆ। ਇਹਦੇ ਆਪਾਂ ਇਸ ਤਰ੍ਹਾਂ ਮਹਿਰੂਨ ਤੇ ਪਿੰਕ ਦੇ ਨਾਲ ਕਲਰ ਲਾ ਕੇ ਕੱਟ ਵਰਕ ਕੀਤਾ ਨੀਚੇ, ਜਿਹੜਾ ਸੂਟ ਦਾ ਘੇਰ ਰੈਡੀ ਕੀਤਾ ਜੀ। ਇਹਦੇ ਤੁਹਾਨੂੰ ਬਾਜੂ ਤੇ ਇਹਦੇ ਇਹ ਹੈਗਾ ਜੀ ਕੰਮ ਇਹਦਾ ਸਲਵਾਰ ਦਾ, ਇਹ ਕੰਮ ਮਿਲੂਗਾ ਜੀ ਤੁਹਾਨੂੰ ਸਲਵਾਰ ਦਾ, ਇਹਦੇ ਤੁਹਾਨੂੰ ਬਾਜੂ ਤੇ ਵੀ ਕੰਮ ਮਿਲੂਗਾ। ਲਓ ਜੀ, ਸਿਲਕ ਪਸਮੀਨੇ ਦਾ ਇਹ ਦੋ ਕਲਰ ਸੇਮ ਰੈਡੀ ਹੋਏ ਨੇ ਜੀ, ਦੋ ਸਿਸਟਰ ਦੇ ਸੂਟ ਨੇ। ਲਓ, ਸਿਲਕ ਪਸਮੀਨੇ ਦਾ ਡਿਜ਼ਾਈਨ ਬਣਿਆ ਹੋਇਆ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਇਹ ਸਿਲਕ ਪਸਮੀਨੇ ਤੋਂ ਨਹੀਂ, ਹੋਰ ਸਿੰਥੈਟਿਕ ਫੈਬਰਿਕ 'ਚ ਜਾਣਾ ਚਾਹੁੰਦੇ ਹੋ, ਉਹ ਤੇ ਵੀ ਜਾ ਸਕਦੇ ਹੋ। ਲਓ ਜੀ, ਇਹ ਵੀ ਸੇਮ ਹੀ ਰਹੂਗਾ। ਦੇਖੋ, ਦੋ ਡਿਜ਼ਾਈਨ ਬਣਾਏ ਨੇ ਆਪਾਂ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੇ ਹਜੇ ਤਾਂ ਅੱਧੇ ਰਹਿ ਗਏ ਜੀ, ਉਹ ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਪਾਵਾਂਗੇ। ਹੁਣ ਮੈਨੂੰ ਜਲਦੀ ਹੈ, ਸਰਦਾਰ ਜੀ ਨਹਾਉਣ ਚਲੇ ਗਏ, ਉਹਨਾਂ ਦੀ ਰੋਟੀ ਬਣਾਉਣੀ ਹੈ, ਫਿਰ ਉਹ ਲੇਟ ਹੋ ਜਾਣਗੇ। ਹਜੇ ਮੈਂ ਡਰੈਸ ਵੀ ਲਿਖਾਉਣੇ ਨੇ ਹਨਾ ਹਸਪੀਟਲ ਤੋਂ। ਠੰਡੇ ਬਹੁਤ ਹੋਈ ਪਈ ਹੈ।
ਚਲੋ ਜੀ, ਮੈਂ ਤੁਹਾਨੂੰ ਅੱਠ ਦਸ ਸੂਟ ਦਿਖਾ ਦਿੱਤੇ ਨੇ ਵਰਕ ਵਾਲੇ। ਮੈਂ ਤੁਹਾਨੂੰ ਕਟਰਾਈ ਦੇ ਕਲਰ ਦਿਖਾ ਦਾਂ ਇੱਕ ਵਾਰ। ਪੰਜ ਪੰਜ ਮੀਟਰ, ਕਈ ਭੈਣਾਂ ਕਹਿੰਦੀਆਂ ਨੇ ਸਾਢੇ ਪੰਜ ਜਾਂ ਛੇ ਨਹੀਂ ਮਿਲਨੇ। ਕਲਰ ਦੇਖੋ ਕਿੰਨੇ ਪਿਆਰੇ ਨੇ। ਇਹ ਪਹਿਲਾ ਕਲਰ ਆਊਗਾ ਜੀ ਇਹਦਾ ਮਹਿੰਦੀ ਕਲਰ, ਟੀਸਟਾ ਦੀ ਕਟਰਾਈ ਹੈ। ਇਹਦਾ ਬਿਲਕੁਲ ਵੀ ਕਟਰਾ, ਜਿਵੇਂ ਹੁਣ ਮੇਰੇ ਇਹ ਸੂਟ ਪਾਇਆ ਹੋਇਆ ਜੀ ਕਟਰਾਈ ਦਾ, ਮੈਂ ਪਿਛਲੇ ਸਾਲ ਤਿਆਰ ਕੀਤਾ ਸੀ, ਉਦੋਂ ਵੀ ਪਿਛਲੇ। ਇਹ ਦੁੱਬੜ ਜਿਹਾ ਪੂਰਾ ਮੋਟਾ ਐ ਲੱਗਦਾ ਜਿਵੇਂ ਵੈਲਵਟ ਹੁੰਦੀ ਹੈ। ਇਹ ਕਟਰਾਈ ਹੈ ਜਿਹੜੀ, ਇਹ ਬਿਲਕੁਲ ਸੌਫਟ ਵਾਲੀ ਹੈ, ਦੇਖੋ ਜਮੀ ਨਹੀਂ ਪਤਾ ਲੱਗਦਾ ਵੀ ਕਟਰਾਈ ਹੈ। ਮੈਂ ਖੁਦ ਵੀ ਸੂਟ ਰੈਡੀ ਕੀਤਾ ਜਿਹੜਾ ਟੀਸਟਾ ਦੀ ਕਟਰਾਈ ਦੀ ਫੈਬਰਿਕ ਹੈ, ਬਹੁਤ ਸੋਹਣੀ ਹੈ, ਬ੍ਰਾਂਡ ਦੀ ਰਹੂਗੀ ਜੀ। ਲਓ ਜੀ, ਪੰਦਰਾਂ ਸੌ ਪੰਜਾਹ ਰੁਪਏ ਦਾ ਪਲੇਨ ਦਾ ਸੂਟ ਪ੍ਰਾਈਜ਼ ਹੈ ਜੀ। ਜੇ ਤੁਸੀਂ ਇਹਨੂੰ ਵਰਕ ਕਰਾਓਗੇ ਤਾਂ ਉਹ ਜਿਹੇ ਹਿਸਾਬ ਨਾਲ ਲੱਗ ਜੂ, ਵਰਕ ਵੀ ਇਹਦੇ ਬਹੁਤ ਸੋਹਣਾ ਹੁੰਦਾ ਜੀ। ਲਓ ਜੀ, ਪਹਿਲਾ ਕਲਰ ਮਹਿੰਦੀ ਆ ਗਿਆ, ਦੂਸਰਾ ਆਊਗਾ ਜੀ ਇਹਦਾ ਮਾਊਸ ਕਲਰ, ਕਿੰਨਾ ਪਿਆਰਾ ਕਲਰ ਹੈ। ਤੀਸਰਾ ਆ ਗਿਆ ਜੀ ਇਹਦਾ ਸਕਿਨ। ਇਹ ਬਿਲਕੁਲ ਸਰਦਾਰੀ ਆਪਣੇ ਬੇਬੇ ਮੰਮੀਆਂ ਵਾਸਤੇ ਸੂਟ ਬਣਨ ਵਾਲੇ ਕਲਰ ਨੇ, ਬਹੁਤ ਪਿਆਰੇ। ਲਓ ਜੀ, ਜੇ ਤੁਸੀਂ ਕਰਵਾਉਣੇ ਨੇ ਕਰਵਾ ਸਕਦੇ ਹੋ। ਅਗਲਾ ਆ ਗਿਆ ਜਿਹਦਾ ਲਾਈਟ ਇਸ ਤਰ੍ਹਾਂ ਦਾ ਪਰਪਲ ਜਿਹਾ। ਇਸ ਤੋਂ ਬਾਅਦ ਆ ਗਿਆ ਜੀ ਬਲੈਕ, ਜੇ ਕੋਈ ਬਲੈਕ ਦੀ ਚਾਹਵਾਨ ਹੈਗੀ ਮੇਰੀ ਭੈਣ। ਅੱਠ ਦਸ ਕੁ ਕਲਰ ਰਹਿ ਗਏ ਆਪਣੇ ਕੋਲੇ, ਚੌਵੀ ਪੱਚੀ ਕਲਰ ਆਏ ਤੇ। ਅਗਲਾ ਆ ਗਿਆ ਜੀ ਲਾਈਟ ਅਨੀਅਨ ਕਲਰ। ਇਹ ਬਿਲਕੁਲ ਸਰਦਾਰੀ ਕਲਰ ਆਏ ਨੇ, ਭੜਕੀਲਾ ਕਲਰ ਕੋਈ ਨਹੀਂ ਹੈਗਾ ਇਹਨਾਂ ਚੋਂ। ਇਹ ਤੋਂ ਬਾਅਦ ਆ ਗਿਆ ਜੀ ਕਰੀਮ ਗੋਲਡਨ, ਦੇਖੋ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਮਸਟਰਡ, ਥੋੜਾ ਜਿਹਾ ਮਸਟਰਡ ਹੈਗਾ, ਬਾਕੀ ਤਾਂ ਲਓ ਜੀ ਸਾਰੇ ਆਪਣੇ ਕੋਲੇ ਕਲਰ ਆ ਗਏ ਜੀ, ਅੱਠ ਕਲਰ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਜੇ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ, ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜਿਹੜੇ ਸੂਟਾਂ ਦੇ ਪ੍ਰਾਈਸ ਰਹਿ ਗਏ ਜੀ, ਮੈਂ ਨਾਲ ਤੁਹਾਨੂੰ ਮੈਂਸ਼ਨ ਕਰ ਦੂੰਗੀ। ਮੈਨੂੰ ਲੱਗਦਾ ਦੋ ਸੂਟਾਂ ਦੇ ਪ੍ਰਾਈਸ ਦੱਸਣੇ ਰਹਿ ਗਏ। ਪਲੀਜ਼ ਮੇਰੀਆਂ ਭੈਣਾਂ ਆਰਡਰ ਥੋੜਾ ਜਿਹਾ ਛੇਤੀ ਫਾਸਟ ਰੱਖਿਆ ਕਰੋ ਜੀ। ਹੁਣ ਸਾਡੇ ਕੋਲੇ ਵੀਹ ਫਰਵਰੀ ਤੱਕ ਦਾ ਕੰਮ ਬਹੁਤ ਹੋਇਆ ਪਿਆ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਦਸ ਬਾਰਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਬਹੁਤ ਮੁਸ਼ਕਲ ਹੋ ਜਾਂਦਾ ਜੀ ਸੂਟ ਦੇਣਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।